Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਬਟਾਲਾ ਦੇ ਭੰਡਾਰੀ ਮੁਹੱਲੇ ਦੀਆਂ, ਭੰਡਾਰੀ ਮੁਹੱਲੇ ਦੀਆਂ, ਜਿੱਥੇ ਕਿ ਪਿਛਲੇ ਦਿਨੀ ਹੜ੍ਹਾਂ ਦੀ ਮਾਰ ਕਾਰਨ, ਜਿਹੜਾ ਕਿ ਲਗਾਤਾਰ ਮੀਂਹ ਪੈਣ ਕਾਰਨ, ਜਿਹੜਾ ਕਿ ਭੰਡਾਰੀ ਮੁਹੱਲੇ ਵਿੱਚ ਇੱਕ ਪੁਰਾਣਾ ਘਰ ਜੋ ਕਿ ਢੱਠ ਗਿਆ ਸੀ। ਭੰਡਾਰੀ ਮੁਹੱਲੇ ਦੇ ਨਿਵਾਸੀ ਬੇਨਤੀ ਕਰ ਰਹੇ ਹਨ ਕਿ ਇਸ ਦਾ ਮਲਬਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ। ਆਓ ਤੁਹਾਨੂੰ ਦਿਖਾਉਣਾ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਭੰਡਾਰੀ ਮੁਹੱਲਾ ਦੇ ਨਿਵਾਸੀਆਂ ਦੀ ਹੀ ਮੂੰਹੋਂ ਜ਼ੁਬਾਨੀ।
ਅਸੀਂ ਭੰਡਾਰਾ ਭੰਡਾਰੀ ਮਹੱਲਾ ਨਿਵਾਸੀ ਆਪ ਜੀ ਅੱਗੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪੰਦਰਾਂ ਦਿਨ ਹੋ ਗਏ ਨੇ ਕਿ ਸਾਡਾ ਮਕਾਨ ਡਿੱਗਾ, ਗੁਆਂਢੀਆਂ ਮਕਾਨ ਡਿੱਗਾ, ਇਹਨਾਂ ਨੇ ਸਾਰਾ ਮਹੱਲਾ ਹੀ ਬੰਦ ਪਿਆ ਦਾ। ਆਪ ਜੀ ਅੱਗੇ ਸਾਰਾ ਅੱਗੇ ਰਿਕੁਐਸਟ ਕਰ ਚੁੱਕੇ ਆ ਕਿ ਇਹਨੂੰ ਮ- ਮਲਬੇ ਨੂੰ ਚੁਕਾਇਆ ਜਾਵੇ। ਜਿਹੜਾ ਇੱਕ ਮਲਬੇ ਚੁਕਾਉਣ ਵਾਲਾ ਤੁਸੀਂ ਕੋਈ ਬੰਦਾ ਰੱਖਿਆ ਦਾ, ਉਹ ਆਂਦਾ ਕੋਈ ਚਾਰ ਪੰਜ ਰੇੜੇ ਚੁੱਕ ਕੇ ਤੇ ਚਲੇ ਜਾਂਦਾ। ਉਸ ਤੋਂ ਬਾਅਦ ਹਾਂਜੀ ਦੱਸੋ ਜੀ, ਕੀ ਹਾਲ ਆ ਮਹੱਲੇ ਦੀ? ਮਹੱਲੇ ਵਿਸ਼ਨ ਕੀ ਦੱਸੋ ਜੀ।
ਆ ਬਹੁਤ ਮਾੜਾ ਹਾਲ ਜੇ, ਗਲੀ ਮਹੱਲਾ ਆ ਕੇ ਦੇਖੋ ਇੱਥੇ ਕੀ ਹਾਲ ਹੈ। ਲੰਘਣ ਦਾ ਰਸਤਾ ਨਹੀਂ, ਦੋ ਮਹੱਲਿਆਂ ਦਾ ਸਿੱਧੇ ਬਾਈਕਾਟ ਹੋਏ ਦੇ ਆ, ਜਿਹੜੇ ਕਿ ਅਸੀਂ ਬਟਾਲਾ ਨਿਵਾਸੀ ਆ, ਬਾਹਰੋਂ ਨਹੀਂ ਆਏ ਦੇ, ਜਿਹੜੇ ਮਹੱਲੇ 'ਚ ਅਸੀਂ ਵਰਤ ਹੀ ਨਹੀਂ ਸਕਦੇ।
ਲੰਘਣਾ ਔਖਾ ਹੋਇਆ
ਬੁਰਾ ਹਾਲ ਆ, ਆ ਕੇ ਦੇਖੋ ਸਹੀ ਆ, ਸਾਡੀ ਰਿਕੁਐਸਟ ਸੁਣੋ ਤੇ ਸਫਾਈ ਕਰਾਓ।
ਆਉਣਾ ਜਾਣਾ ਸਾਡਾ ਸਭ ਬੰਦ ਹੋਇਆ ਪਿਆ।
ਤੁਹਾਡੀ ਬਹੁਤ ਮਿਹਰਬਾਨੀ।
ਕਰਕੇ ਇਸ ਤਰੀਕੇ ਜੇ ਇਸੇ ਤਰੀਕੇ ਕੰਮ ਚੱਲਦਾ ਰਿਹਾ ਤੇ ਕਿੱਦਾਂ ਕੰਮ ਹੋਏਗਾ?
ਸਾਫ ਹੋਏਗਾ।
ਇਹ ਕਿੰਨੇ ਚਿਰਾਂ ਤੱਕ ਮਲਬਾ ਸਾਫ਼ ਹੋਏਗਾ, ਸਾਡੀ ਸਮਝ ਤੋਂ ਬਾਹਰ ਆ। ਕੁਛ ਸ਼- ਆਪਣਾ ਪ੍ਰਸ਼ਾਸਨ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਇਹਦਾ ਕੋਈ ਨਾ ਕੁਝ ਜਲਦੀ ਤੋਂ ਜਲਦੀ ਕਰਵਾਉਣ। ਇਹ ਕਰਕੇ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ, ਸ਼ਹਿਰੀ ਹੋਰਾਂ ਨੂੰ, ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਵਾਓ ਕਰਕੇ ਜਿਹਦੇ ਨਾਲ ਮਹੱਲੇ ਵਾਲੇ ਸੁਖੀ ਹੋ ਸਕਣ।